ਇੱਕ ਬਾਈ ਤੁਹਾਨੂੰ ਨਾ ਨਵੀਂ ਚੀਜ਼ ਦਿਖਾਉਣੀ ਅਸੀਂ, ਉਹਦਾ ਕਰਕੇ ਇੱਧਰ ਨੂੰ ਆਏ ਆ। ਆਪਣੇ ਘਰ ਨੇ ਪੰਜਾਬੀ ਭਰਾਵਾਂ ਦੇ ਇੱਧਰ ਨੂੰ। ਔਰ ਮੈਂ ਕਹਿੰਦਾ ਵੀ ਐਂਡ ਏਰੀਆ ਇਹ, ਜਿਹਨੂੰ ਕਹਿੰਦੇ ਆਪਾਂ ਪੌਸ਼ ਏਰੀਆ ਕਹਿੰਦੇ ਨਾ ਇੰਡੀਆ 'ਚ। ਦੇਖੋ ਕੈਸੇ ਘਰ ਨੇ ਇੱਧਰ ਯਾਰ। ਔਰ ਕੱਲਾ ਕੱਲਾ ਘਰ ਇੰਡੀਆ ਦੇ ਮੈਂ ਕਹਿੰਦਾ 50-50 ਕਰੋੜ ਦਾ ਘਰ ਹੋਵੇ। ਸ਼ਾਇਦ ਕੈਮਰੇ 'ਚ ਛੋਟੇ ਦੀਂਹਦੇ ਨੇ, ਬਟ ਇਹ ਬਹੁਤ ਵੱਡੇ ਵੱਡੇ ਘਰ ਨੇ ਯਾਰ। ਬਹੁਤ ਨੈਕਸਟ ਲੈਵਲ ਗੱਲਬਾਤ ਹੈ ਇਹਨਾਂ ਦੀ। ਦੇਖੋ ਸੜਕਾਂ ਯਾਰ, ਔਰ ਸਾਰੇ ਆਪਣੇ ਪੰਜਾਬੀ ਭਰਾਵਾਂ ਦੇ ਘਰ ਨੇ। ਆਹ ਦੇਖੋ ਇੱਧਰ, ਕੁਛ ਆਹ ਸੂਰਜ ਦਾ ਕਰਕੇ ਦੀਂਹਦਾ ਜਿਹਾ ਨਹੀਂ ਚੰਗੀ ਤਰ੍ਹਾਂ, ਬਟ we and ਗੱਲਬਾਤ ਕਰਾਈ ਪਈ ਆ ਸਾਰੇ। ਬਹੁਤ ਸਿਰਾ ਗੱਲਬਾਤ ਆ ਯਾਰ। ਇੱਧਰ ਨੂੰ ਦੇਖਿਓ ਘਰ ਕਿੰਨੇ ਸੋਹਣੇ ਆ। ਔਰ ਇਹ ਦੇਖੋ ਟਾਵੇਂ ਟਾਵੇਂ ਕੋਈ ਕੋਈ ਘਰ, ਦੂਰ ਦੂਰ ਘਰ। ਦੇਖੋ ਸਫਾਈ, ਪਾਰਕਾਂ, ਔਰ ਸਾਰੇ ਸਾਡੇ ਪੰਜਾਬੀ ਭਰਾਵਾਂ ਦੇ ਘਰ ਨੇ ਇਹ। ਦੇਖੋ ਕਿੱਡੇ ਕਿੱਡੇ ਘਰ ਨੇ ਯਾਰ, ਮਹਿਲਾਂ ਵਰਗੇ ਘਰ ਬਣਾਈ ਬੈਠੇ। ਇਹ ਕਿਰਪਾ ਗੁਰੂ ਸਾਹਿਬ ਦੀ ਆ, ਕਿਉਂਕਿ ਅਸੀਂ ਸਾਡੇ ਸਿੱਖਾਂ 'ਚ ਹੁੰਦੀ ਹੈ ਸ਼ਰਧਾ ਗੁਰੂ ਪ੍ਰਤੀ, ਔਰ ਇਹ ਸ਼ਰਧਾ ਨੂੰ ਫਲ ਲੱਗੇ ਹੋਏ ਨੇ। ਦੇਖੋ ਕਿੰਨਾ ਐਂਡ ਗੱਲਬਾਤ ਕਰਾਈ ਪਈ ਹੈ ਯਾਰ। ਦੇਖੋ ਘਾਹ। ਦੇਖਿਓ, ਬਹੁਤ ਸਿਰਾ ਯਾਰ ਗੱਲਬਾਤ। ਔਰ ਤੁਸੀਂ ਦੇਖੋ ਵੀ ਕੁਦਰਤ ਨਾਲ, ਕੁਦਰਤ ਦੇ ਵਿੱਚ ਰਹਿੰਦੇ ਆ, ਨੇਚਰ ਦੇ ਇਹ ਲੋਕ, ਕੁਦਰਤ ਦੇ ਨਾਲ ਪਿਆਰ, ਕੁਦਰਤ ਦੇ ਵਿੱਚ ਜੰਨਤ ਜਿਹਨੂੰ ਕਹਿ ਦਈਏ ਵੀ ਨਾ, ਵੀ ਜੰਨਤ ਦੀ ਗੱਲਬਾਤ ਆ, ਉਹ ਗੱਲਬਾਤ ਆ ਇਹ। ਔਰ ਵੈਦਰ ਦੇਖੋ ਸਾਹਮਣੇ ਨੀਲਾ ਆਕਾਸ਼ ਵਿੱਚ ਬੱਦਲ। ਮੌਸਮ ਦਾ ਯਾਰ ਇੱਥੇ ਸਿਰਾ ਹੀ ਹੁੰਦਾ। ਮੌਸਮ ਦੀ ਗੱਲਬਾਤ ਜੇ ਆਪਾਂ ਕਰੀਏ ਨਾ, ਤਾਂ ਉਹ ਤਾਂ ਗੱਲਬਾਤ ਐਂਡ ਹੀ ਹੁੰਦੀ ਹੈ ਇੱਥੇ। ਇਹ ਤਾਂ ਕੈਮਰੇ 'ਚ ਪਤਾ ਨਹੀਂ ਕਿਵੇਂ ਦਿਸਦੇ ਹੋਣੇ ਆ, ਬਟ ਬਹੁਤ ਹੀ ਸ਼ਾਨਦਾਰ ਵਿਊ ਆ ਯਾਰ।
ਉਹਨਾਂ ਦਾ ਕਿਹੜਾ?
ਆ ਪਾਣੀ ਚੱਲਣ ਇਹਨਾਂ ਨੇ ਰੱਖਿਆ ਹੋਇਆ ਵਾ ਵੀ ਆ ਪਾਣੀ ਪੂਣੀ ਥੋੜ੍ਹਾ ਬਾਹਲਾ ਉਹਦੇ ਲਈ ਆ ਛੋਟੀ ਜਿਹੀ ਖਾਲੀ ਜਿਹੀ ਜਾਂਦੀ ਵਿੱਚ ਦੀ, ਔਰ ਇਹ ਪਾਣੀ ਵਗਦਾ ਰਹਿੰਦਾ ਇਹ 'ਚ। ਬਹੁਤ ਸੋਹਣਾ ਯਾਰ, ਸਿਰਾ ਗੱਲਬਾਤ ਆ, ਜਿਹਨੂੰ ਕਹਿ ਦਈਏ ਐਂਡ ਗੱਲਬਾਤ। ਔਰ ਤੁਸੀਂ ਦੇਖੋ ਵੀ ਗਰੀਨਰੀ ਕਿੰਨੀ ਆ ਯਾਰ, ਦਰਖਤ ਕਿੰਨੇ ਆ। ਇਹਦਾ ਇਹਨਾਂ ਦੀ ਅਮਰੀਕਾ, ਕੈਨੇਡਾ ਦੀ ਖਾਸੀਅਤ ਇਹ ਵੀ ਇੱਥੇ ਇਹਨਾਂ ਨੇ ਕੁਦਰਤ ਨੂੰ ਸਾਂਭਿਆ ਹੋਇਆ ਤੇ ਅਸੀਂ ਕੁਦਰਤ ਨੂੰ ਉਜਾੜਿਆ ਹੋਇਆ। ਅਸੀਂ ਉਜਾੜ ਕੇ ਵੀ ਗੱਲੀਂ ਫੇਸਬੁੱਕ 'ਤੇ ਹੀ ਬਹੁਤ ਦਰਖਤ ਲਾ ਦਿੰਦੇ ਹਾਂ, ਇੰਨੇ ਲਾਤੇ ਜੀ, ਇੰਨੇ ਲਾਤੇ, ਪਰ ਉਹ ਪਤਾ ਨਹੀਂ ਕਿੱਥੇ ਲਾਏ ਜਾਂਦੇ ਆ। ਆਹ ਦੇਖੋ ਇੱਧਰ ਵਿਊ ਐਂਡ ਨਾਈਸ ਵਿਊ ਹੈ ਯਾਰ, ਬਹੁਤ ਹੀ ਸਿਰਾ ਗੱਲਬਾਤ ਆ।
ਧੰਨਵਾਦ ਵੀਰੇ, ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਨਾ, ਜਰੂਰ ਸ਼ੇਅਰ ਕਰਿਆ ਕਰੋ। ਔਰ ਜਿਹੜੇ ਕੁਦਰਤ ਨੂੰ, ਨੇਚਰ ਨੂੰ ਪਿਆਰ ਕਰਨ ਵਾਲੇ ਸਾਡੇ ਮਿੱਤਰ ਬੇਲੀ, ਇੱਕ ਦੂਜੇ ਨਾਲ ਜ਼ਰੂਰ ਜ਼ਰੂਰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ ਤੁਸੀਂ ਯਾਰ, ਕਿੰਨੀ ਵਧੀਆ ਐਂਡ ਗੱਲਬਾਤ ਬਣ ਜਾਂਦੀ ਹੈ। ਬਹੁਤ ਹੀ ਮਹਿੰਗਾ ਏਰੀਆ ਇਹ, ਮਤਲਬ ਟੋਰਾਂਟੋ ਹੋਇਆ, ਵੈਨਕੂਵਰ ਹੋਇਆ, ਕੈਲਗਰੀ ਹੋਇਆ, ਯਾਨੀ ਇਹ ਕਨੇਡਾ ਦੇ ਮਹਿੰਗੇ ਏਰੀਆ 'ਚ ਇਹ ਚੀਜ਼ਾਂ ਆ ਜਾਂਦੀਆਂ ਨੇ। ਬਹੁਤ ਹੀ ਸ਼ਾਨਦਾਰ ਯਾਰ। ਦੇਖੋ ਘਰ ਕਿਵੇਂ ਬਣਾਏ ਲੋਕਾਂ ਨੇ। ਐਂਡ ਗੱਲਬਾਤ ਆ ਯਾਰ, ਕਹਿਣ ਤੋਂ ਪਰੇ ਦੀਆਂ ਗੱਲਾਂ ਨੇ ਇਹ। ਕਿੰਨੀ ਕਿੰਨੀ ਦੂਰ, ਮੇਰੇ ਖਿਆਲ ਵੀ 2-2, 3-3 ਕਿੱਲੇ ਦੇ ਵਿੱਚ ਆਲੇ ਦੁਆਲੇ ਲੋਟ ਆ, ਵਿੱਥ ਆ ਇਹਨਾਂ 'ਚ। ਔਰ ਪਾਰਕਾਂ, ਰਸਤੇ ਦਿੱਤੇ ਹੋਏ ਨੇ ਥੱਲੇ, ਤੁਸੀਂ ਜੰਗਲ 'ਚ ਨੂੰ ਜਾਣਾ ਘੁੰਮਣ। ਉਹ ਦੇਖੋ ਘਰ ਕਿੱਥੇ ਬਣਾਇਆ ਹੋਇਆ। ਬਹੁਤ ਹੀ ਸਿਰਾ ਗੱਲਬਾਤ ਆ। ਆਪਾਂ ਵੀ ਯਾਰ ਉੱਥੇ ਲਾਈਏ ਦਰਖਤ ਬੂਟੇ ਪੰਜਾਬ 'ਚ, ਹੈ ਨਾ, ਉਹਨੂੰ ਹਰਾ ਭਰਿਆ ਕਰੀਏ। ਆਪਾਂ ਘੁੰਮਣ ਜਾਂਦੇ ਹਾਂ ਸ਼ਿਮਲੇ, ਡਲਹੌਜੀ, ਨਾਲੇ ਆਪਾਂ ਉੱਥੇ ਜਾ ਕੇ ਲੜਾਈਆਂ ਕੁੱਟ ਪਈ ਜਾਂਦੀ ਆ, ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਜੋ ਪਿੱਛੇ ਜੋ ਜੋ ਹੋਇਆ, ਹੈ ਨਾ। ਦੇਖ ਲਓ ਵੀ ਇਹਨਾਂ ਨੇ, ਪਰ ਯਾਰ ਵਾਕਈ ਇਹ ਕੁਦਰਤ ਨੂੰ ਪਿਆਰ ਕਰਦੇ ਆ, ਨੇਚਰ ਨੂੰ ਪਿਆਰ ਕਰਦੇ ਆ। ਐਂਡ ਗੱਲਬਾਤ ਆ ਯਾਰ ਇਹਨਾਂ ਦੀ, ਸਿਰਾ ਗੱਲਬਾਤ ਆ। ਪਲੀਜ਼ ਮੇਰੀ ਇਹੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਬੇਨਤੀ ਆ ਵੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਨਾ, ਇੱਕ ਦੋ ਚਾਰ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਗਾਂਹ ਫੇਰ ਲੈ ਕੇ ਆਵਾਂਗੇ, ਹੈ ਨਾ। ਦੇਖੋ ਜਿੱਥੋਂ ਉੱਚਾ ਉੱਚਾ ਹੀ ਆ, ਜੋ ਧਰਤੀ ਜਿਵੇਂ ਉੱਚੀ ਨੀਵੀਂ ਆ, ਇਹਨਾਂ ਨੇ ਕੁਛ ਨਹੀਂ ਛੇੜਛਾੜ ਕਰਦੇ। ਕੁਛ ਫੁੱਟ 2 ਫੁੱਟ ਕਰਦੇ ਹੋਣਗੇ, ਉਹ ਵੀ ਗੌਰਮੈਂਟ ਤੋਂ ਮਨਜ਼ੂਰੀ ਲੈ ਕੇ, ਪਰ ਐਂ ਨਹੀਂ ਆਪਦੀ ਮਰਜ਼ੀ ਨਾਲ ਹੀ ਕਰ ਦੇਣਗੇ। ਦੇਖੋ ਅਸੀਂ ਅੱਜ ਥੋੜ੍ਹਾ ਜਿਹਾ ਇੱਧਰ ਕੰਮ ਸੀਗਾ, ਅਸੀਂ ਕਿਹਾ ਵੀ ਨਾਲੇ ਤੁਹਾਨੂੰ ਦਿਖਾ ਦਿੰਦੇ ਹਾਂ, ਆਹ ਵਿਊ ਦਿਖਾ ਦਿੰਦੇ ਹਾਂ, ਨਾਲੇ ਅਸੀਂ ਆਪਦਾ ਜਿਹੜਾ ਕੰਮ ਕਾਰ ਆ ਉਹ ਕਰ ਲੈਂਦੇ ਹਾਂ, ਅਤੇ ਨਾਲੇ ਮਿੱਤਰ ਬੇਲੀਆਂ ਨਾਲ ਸਾਰਿਆਂ ਨਾਲ ਕੁਦਰਤ ਦੀ ਪਿਆਰ ਦੀ ਸਾਂਝ ਪਾ ਲੈਂਦੇ ਹਾਂ ਨਾ। ਜੇ ਵੀਡੀਓ ਚੰਗੀ ਲੱਗਦੀ ਹੈ ਵੀਰੇ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਹੈ ਨਾ। ਅਤੇ ਆਪਣੀ ਇਹੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਫਿਰ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਵਾਂਗੇ। ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ।